ਨਾਮ ਜਗਸੀਰ ਸਿੰਘ ਜੀ, ਸਰਕਲ ਬਰਨਾਲਾ। ਸਰ, ਅ, ਪਿਛਲੇ ਕਈ ਸਾਲਾਂ ਤੋਂ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਸਰਕਾਰ ਸੱਤਾ ਦੇ ਵਿੱਚ ਆਈ, ਇਹਨਾਂ ਨੇ ਸਾਡੇ ਨਾਲ ਇੱਕ ਵਾਅਦਾ ਕਰਿਆ ਸੀਗਾ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਕੰਪਨੀ ਤੋਂ ਛੁਟਕਾਰਾ ਪਾ ਕੇ ਤੁਹਾਨੂੰ ਮਹਿਕਮੇ ਦੇ ਅਧੀਨ ਲਿਆਵਾਂਗੇ। ਚਲੋ, ਇਹ ਵਾਅਦਾ ਸਾਡੇ ਨਾਲ ਸਪੀਕਰ ਸਾਹਿਬ ਨੇ ਕਰਿਆ ਸੀਗਾ ਜੀ। ਤੇ ਉਸ ਤੋਂ ਬਾਅਦ ਸਾਡਾ ਛੇ ਮਹੀਨੇ ਕੁਲਤਾਰ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ, ਇਹਨਾਂ ਦੇ ਗੇਟ ਦੇ ਬੂਹੇ ਦੇ ਅੱਗੇ ਸਾਡਾ ਤਕਰੀਬਨ ਛੇ ਮਹੀਨੇ ਦੇ ਕਰੀਬ ਧਰਨਾ ਚੱਲਿਆ ਜੀ। ਤੇ ਜਿਸ ਤੋਂ ਬਾਅਦ ਸਾਡੇ ਨਾਲ ਸਪੀਕਰ ਸਾਹਿਬ ਨੇ ਇੱਕ ਵਾਅਦਾ ਕਰਿਆ, ਚਲੋ ਟੈਂਕੀ ਪ੍ਰਦਰਸ਼ਨ ਤੋਂ ਬਾਅਦ ਉਹਨਾਂ ਨੇ ਇੱਕ ਕਰਿਆ ਸੀ, ਅਸੀਂ ਤੁਹਾਡੇ ਵਕੀਲ ਬਣ ਕੇ ਲੜਾਂਗੇ ਜੀ ਤੇ ਤੁਹਾਡੇ ਨਾਲ ਪੂਰਾ ਕੋਆਪਰੇਟ ਕਰਾਂਗੇ, ਅਸੀਂ ਇਹਨਾਂ ਕੰਪਨੀਆਂ ਨੂੰ ਬਾਹਰ ਕਰਕੇ ਤੁਹਾਨੂੰ ਮਹਿਕਮੇ ਦੇ ਅਧੀਨ ਲਿਆਵਾਂਗੇ। ਪਰ ਅੱਜ ਤਿੰਨ ਚਾਰ ਸਾਲ ਦਾ ਸਮਾਂ ਬੀਤ ਜਾਣ ਦੇ ਬਾਵਜੂਦ ਉਹੀ ਜਿਹੜੀਆਂ ਪੁਰਾਣੀਆਂ ਸਰਕਾਰਾਂ ਕਰਦੀਆਂ ਸੀ, ਅਕਾਲੀ ਸਰਕਾਰ ਲਾ ਲਓ ਚਾਹੇ ਕਾਂਗਰਸ ਸਰਕਾਰ ਲਾ ਲਓ, ਉਹੀ ਅੱਜ ਇਹਨਾਂ ਦੇ ਜਿਹੜੀ ਮੰਨ ਲਓ ਮੂੰਹੋਂ ਜ਼ਬਾਨੀ ਅਸੀਂ ਕਹਿ ਰਹੇ ਸੀ ਬਦਲਾਅ ਆਊਗਾ, ਪਰ ਸਾਨੂੰ ਬਦਲਾਅ ਕਿਸੇ ਪਾਸੇ ਦਿਖ ਨਹੀਂ ਰਿਹਾ। ਤੇ ਅਸੀਂ ਕੁਲਤਾਰ ਸਿੰਘ ਸੰਧਵਾਂ ਜੀ ਨੂੰ ਇਹ ਗੱਲ ਕਹਿ ਰਹੇ ਹਾਂ ਵੀ ਤੁਹਾਡੀ ਸਰਕਾਰ ਦੇ ਸਿਰਫ ਅੱਜ ਡੇਢ ਸਾਲ ਬਾਕੀ ਨੇ, ਜੇ ਤੁਸੀਂ ਇਸ ਮਸਲੇ 'ਤੇ ਸਾਡਾ ਕੋਈ ਹੱਲ ਨਾ ਕੀਤਾ ਤਾਂ ਅਸੀਂ ਤੁਹਾਡਾ ਸਖਤ ਵਿਰੋਧ ਕਰਾਂਗੇ ਤੇ ਅਸੀਂ ਸਾਨੂੰ ਫਿਰ ਸੜਕਾਂ ਤੇ ਚਾਹੇ ਆਪਦੇ ਬੱਚੇ ਲੈ ਕੇ ਉਤਰਨਾ ਪਵੇ, ਅਸੀਂ ਸੜਕਾਂ ਤੇ ਤੁਹਾਡਾ ਵਿਰੋਧ ਕਰਾਂਗੇ ਤੇ ਸੜਕਾਂ ਦੇ ਉੱਤੇ ਉਤਰ ਕੇ ਤੁਹਾਡਾ।
ਅੱਜ ਮੀਟਰ ਰੀਡਰ ਜਿਹੜੇ ਪੰਜਾਬ ਦੇ ਵਿੱਚ ਕੰਮ ਕਰ ਰਹੇ ਆ, ਆਊਟਸੋਰਸ ਕੰਪਨੀਆਂ ਅੰਡਰ ਕੰਮ ਕਰ ਰਹੇ ਆ, ਜਿਨ੍ਹਾਂ ਦੀ ਕਿ ਤਨਖਾਹ ਪੰਜ ਤੋਂ ਸੱਤ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਤਨਖਾਹ ਤੇ ਕੰਮ ਕਰ ਰਹੇ ਆ। ਇੱਥੋਂ ਦੇ ਜਿਹੜੇ ਸਪੀਕਰ ਹੈ ਸਰਦਾਰ ਕੁਲਤਾਰ ਸਿੰਘ ਸੰਧਵਾਂ, ਉਹਨਾਂ ਨੇ ਸਾਡੇ ਨਾਲ ਵੋਟਾਂ ਤੋਂ ਪਹਿਲਾਂ ਇੱਕ ਵਾਅਦਾ ਕੀਤਾ ਸੀ ਕਿ ਇਹਨਾਂ ਮੁੰਡਿਆਂ ਨੂੰ ਪੱਕੇ ਤੌਰ ਤੇ ਰੁਜ਼ਗਾਰ ਦੇ ਕੇ ਇਹਨਾਂ ਨੂੰ ਮਹਿਕਮੇ ਦੇ ਵਿੱਚ ਲੈ ਕੇ ਆਵਾਂਗੇ। ਪਰ ਉਸ ਤੋਂ ਬਾਅਦ ਅਸੀਂ ਸਪੀਕਰ ਸਾਹਿਬ ਦੇ ਉਹ ਸਰਕਾਰ ਆਉਂਦਿਆਂ ਸਾਰ ਇਹਨਾਂ ਦੀ ਰਿਹਾਇਸ਼ ਤੇ ਛੇ ਮਹੀਨੇ ਲਈ ਲਗਾਤਾਰ ਧਰਨਾ ਸਾਡਾ ਚੱਲਿਆ ਤੇ ਇੱਕ ਧਰਨਾ ਸਾਡਾ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਦੇ ਉੱਥੇ ਜਿਹੜੇ ਦਫ਼ਤਰ ਦੇ ਬਾਹਰ ਮੂਹਰੇ ਤਿੰਨ ਮਹੀਨੇ ਲਈ ਚੱਲਿਆ। ਪਰ ਇਹਨਾਂ ਨੇ ਫਿਰ ਸਾਨੂੰ ਇਸ ਲਈ ਉਠਾਤਾ, ਇਹ ਕਹਿੰਦੇ ਸਰਕਾਰ ਆਈ ਨੂੰ ਕੁਝ ਸਮਾਂ ਹੋਇਆ ਪਰ ਸਾਨੂੰ ਸਮਾਂ ਦਿਓ। ਅਸੀਂ ਸਮਾਂ ਦਿੱਤਾ, ਅਸੀਂ ਸਰਕਾਰ ਦੇ ਨਾਲ ਚੱਲੇ, ਪਰ ਤਿੰਨ ਸਾਲ ਦਾ ਸਮਾਂ ਦੇਣ ਦੇ ਬਾਵਜੂਦ ਵੀ ਅੱਜ ਸਰਕਾਰ ਦਾ ਬਰਨਾਲਾ ਉੱਥੇ ਦਾ ਉੱਥੇ ਹੀ ਖੜਾ ਤੇ ਜਿਹੜੇ ਪੰਜਾਬ ਦੇ ਮੀਟਰ ਰੀਡਰ ਹੈ ਉਹਨਾਂ ਦੇ ਉੱਤੇ ਪੰਜ ਤੋਂ ਦਸਾਂ ਦਿਨਾਂ ਦੇ ਵਿੱਚ ਵਿੱਚ ਇੱਕ ਹੋਰ ਨਵੀਂ ਕੰਪਨੀ ਤਿਆਰ ਕਰਕੇ ਕਾਬਜ ਕਰਨ ਲਈ ਇਹ ਸਰਕਾਰ ਨਾਲ ਰਲ ਮਿਲ ਕੇ ਜਿਹੜਾ ਇਹ ਕੰਮ ਚੱਲ ਰਿਹਾ ਇਹਨਾਂ ਦਾ, ਕਿਉਂਕਿ ਸਪੀਕਰ ਸੰਧਵਾਂ ਸਾਹਿਬ ਹੀ ਕਹਿੰਦੇ ਹੁੰਦੇ ਸੀਗੇ ਕਿ ਜਿਹੜਾ ਬਿਜਲੀ ਬੋਰਡ ਦੇ ਵਿੱਚ ਮੀਟਰ ਰੀਡਰ ਦੀਆਂ ਤਨਖਾਹਾਂ ਦੇ ਵਿੱਚ ਦੋ ਰੁਪਈਏ ਦਿੰਦੀ ਹੈ ਜਿਹੜੀ ਇਹ ਮੀਟਰ ਰੀਡਰ ਨੂੰ ਮਿਲ ਰਹੇ ਆ ਤੇ ਨੌ ਤੋਂ ਦਸ ਰੁਪਈਏ ਜਿਹੜੇ ਉਹ ਕੰਪਨੀਆਂ ਨੂੰ ਦੇ ਰਹੇ ਆ। ਇਹ ਸਰਕਾਰ ਤੇ ਉਹਨਾਂ ਦੇ ਜਿਹੜੇ ਚਮਚੇ ਆ ਰਲ ਕੇ ਇਹ ਖਵਾਉਂਦੇ ਆ। ਪਰ ਹੁਣ ਦੱਸੋ ਵੀ ਇਹ ਸਰਕਾਰ ਦੇ ਵਿੱਚ ਕੀ ਬਿਜਲੀ ਮੰਤਰੀ ਦਾ ਚਮਚਾ ਵਿੱਚ ਰਲ ਕੇ ਖਾ ਰਿਹਾ ਕਿ ਸਪੀਕਰ ਕੁਲਤਾਰ ਸਿੰਘ ਸੰਧਵਾਂ ਦਾ ਕੋਈ ਚਮਚਾ ਵਿੱਚ ਨਾਲ ਰਲ ਕੇ ਖਾ ਰਿਹਾ ਇਹ ਪੈਸੇ ਜਿਹੜੇ ਵਿੱਚ? ਕਿਉਂਕਿ ਵੇਖੋ ਇੱਕ ਮਹੀਨੇ ਦਾ ਇੱਕ ਮਹੀਨੇ ਦਾ ਦੋ ਕਰੋੜ ਚੁਰਾਸੀ ਲੱਖ ਰੁਪਈਆ ਕੰਪਨੀਆਂ ਨੂੰ ਜਿਹੜਾ ਇਹ ਮਹਿਕਮਾ ਤੇ ਸਰਕਾਰ ਰਲ ਕੇ ਖਵਾ ਰਹੇ ਆ। ਇਹ ਐਡਾ ਵੱਡਾ ਘਪਲਾ ਜਿਹੜਾ ਜੇ ਇੱਕ ਸਾਲ ਦਾ ਵੇਖੀਏ ਤਾਂ ਛੱਤੀ ਕਰੋੜ, ਦੋ ਸਾਲ ਦਾ ਟੈਂਡਰ ਕੰਪਨੀ ਕੋਲੇ ਜਾਣਾ, ਚੌਂਹਠ ਕਰੋੜ ਦਾ ਜਿਹੜਾ ਘਪਲਾ ਹੈ ਇਹ ਸਰਕਾਰ, ਮਹਿਕਮਾ ਤੇ ਕੰਪਨੀਆਂ ਇਹ ਰਲ ਕੇ ਖਾ ਰਹੀਆਂ। ਇਹ ਅਸੀਂ ਨਹੀਂ ਕਹਿ ਰਹੇਗੇ, ਇਹ ਇੱਥੋਂ ਦੇ ਜਿਹੜੇ ਸਪੀਕਰ ਸਾਹਿਬ ਹੈ ਤਿੰਨ ਸਾਲ ਪਹਿਲਾਂ ਵੋਟਾਂ ਚ ਆਉਣ ਤੋਂ ਪਹਿਲਾਂ ਸਾਡੇ ਨਾਲ ਬੈਠ ਕੇ ਉਹਨਾਂ ਨੇ ਖੁਦ ਕਿਹਾ ਸੀ।
ਇਸ ਤੋਂ ਅਗਲਾ ਪ੍ਰੋਗਰਾਮ ਤੁਹਾਡਾ ਕੀ ਹੈ?
ਇਸ ਤੋਂ ਅਗਲਾ ਪ੍ਰੋਗਰਾਮ ਦੇਖੋ ਜੀ, ਅਸੀਂ ਇੱਥੋਂ ਜਦੋਂ ਹੁਣ ਕਾਨਫਰੰਸ ਸਾਡੀ ਇੱਥੇ ਹੋ ਗਈ ਹੈ, ਉਦੋਂ ਬਾਅਦ ਅਸੀਂ ਸਪੀਕਰ ਸੰਧਵਾਂ ਸਾਹਿਬ ਦੇ ਬਾਰ ਮੂਹਰੇ ਜਾਣਾ।
ਬਾਰ ਮੂਹਰੇ ਜਾ ਕੇ ਅਸੀਂ ਉਹਨਾਂ ਦੇ ਕੋਲੋਂ ਸਵਾਲ ਪੁੱਛਣੇ ਆ ਕਿ ਦੱਸੋ, ਜੇ ਤੁਸੀਂ ਇਸੇ ਤਰ੍ਹਾਂ ਹੀ ਕੰਪਨੀਆਂ ਨੂੰ ਕਾਬਜ਼ ਕਰਨਾ ਤਾਂ ਕਿੱਥੇ ਉਹ ਫਿਰ ਇਮਾਨਦਾਰੀ ਤੇ ਆਮ ਆਦਮੀ ਵਾਲੀਆਂ ਗੱਲਾਂ ਗਈਆਂ? ਇਹ ਹੁਣ ਕਿਉਂ ਨਹੀਂ ਭਗਵੰਤ ਮਾਨ ਨੂੰ ਜਿਹੜੀ ਲੋਕਾਂ ਦੇ ਘਰਾਂ ਦੇ ਚੁੱਲ੍ਹਿਆਂ ਦੀ ਅੱਗ ਹੈ ਜਿਹੜੀ ਹੁਣ ਪੰਜ ਹਜ਼ਾਰ ਰੁਪਏ ਨਾਲ ਕਿਵੇਂ ਜਗੂਗੀ?